ਜਿਨੀ ਸੱਚ ਪਛਾਣਿਆ ਸੱਚ ਰਤੇ ਭਰਪੂਰ। Those who recognize the true one are permitted and attuned to truth. ਜਿਨੀ ਸੱਚ ਪਛਾਣਿਆ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸੱਚ ਦੀ ਪਛਾਣ ਕਰ ਲਈ, ਇਮਾਨਦਾਰੀ ਦੀ ਪਛਾਣ ਕਰ ਲਈ, ਅਹ ਸਧਾਰਨ ਜੀਵਨ ਜਿਉਣ ਦੀ ਸ਼ੈਲੀ ਦੀ ਆਦਤ ਪਾ ਲਈ, ਜਿਹਨੇ ਚੰਗੀ ਸੰਗਤ ਦੀ ਪਛਾਣ ਕਰ ਲਈ ਅਤੇ ਆਪਣੇ ਜੀਵਨ ਦੇ ਵਿੱਚ ਸੱਚੇ ਮਾਰਗ ਤੇ ਚੱਲਣ ਦਾ ਪੱਕਾ ਇਰਾਦਾ ਬਣਾ ਲਿਆ ਹੈ, ਫਿਰ ਉਹਨਾਂ ਨੂੰ ਕੀ ਹੁੰਦਾ? ਸਾਚ ਰਤੇ ਭਰਪੂਰ। ਫਿਰ ਉਹ ਭਰਪੂਰਤਾ ਦੇ ਨਾਲ ਸੱਚ ਵਿੱਚ ਹੀ ਮਿਲ ਜਾਂਦੇ ਹਨ। ਪਰਮਾਤਮਾ ਜੀ ਸੱਚ ਹਨ ਤੇ ਸੱਚੇ ਪਰਮਾਤਮਾ ਵਿੱਚ ਹੀ ਉਹ ਸੱਚੇ ਪ੍ਰਾਣੀ ਮਿਲ ਜਾਂਦੇ ਨੇ, ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਨੇ। ਉਹਨਾਂ ਦਾ ਜਨਮ ਮਰਨ ਮੁੱਕ ਜਾਂਦਾ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ, ਜਿਹੜੇ ਕਿ ਆਪਣੇ ਆਪ ਨੂੰ ਸੱਚੇ ਮਾਰਗ ਤੇ ਚਲਾਉਂਦੇ ਨੇ। ਜਿਹੜਾ ਪਰਮਾਤਮਾ ਦੇ ਰਾਹੀ ਸੱਚੇ ਤਰੀਕੇ ਨਾਲ ਤੁਰੇਗਾ, ਉਹਨੂੰ ਪਰਮਾਤਮਾ ਦੀ ਪ੍ਰਾਪਤੀ ਜ਼ਰੂਰ ਹੋ ਜਾਏਗੀ। ਜਿਹੜਾ ਕਿਸੇ ਦਾ ਮਾੜਾ ਸੋਚੇਗਾ, ਉਹਦਾ ਆਪਦਾ ਮਾੜਾ ਵੀ ਹੋਣਾ ਹੀ ਹੈ। ਪਾਠ ਕਰਦਾ ਨਹੀਂ ਇਨਸਾਨ, ਪਾਠ ਕਰਨ ਦੇ ਨਾਲ ਨਾਲ ਪਾਠ ਦੀ ਗੱਲ ਵੀ ਮੰਨ। ਏਦਾਂ ਹੀ ਗੁਰਦੁਆਰੇ ਜਾਣ ਦੇ ਨਾਲ ਨਾਲ ਗੁਰਦੁਆਰੇ ਦੇ ਸਿਧਾਂਤਾਂ ਨੂੰ ਵੀ ਸਮਝ ਕਿ ਗੁਰੂ ਦੀ ਬਾਣੀ ਤੈਨੂੰ ਕੀ ਸੰਦੇਸ਼ ਦੇ ਰਹੀ ਹੈ। ਐਵੇਂ ਮੰਦਰ ਜਾਣ ਦੇ ਨਾਲ ਨਾਲ ਗੀਤਾ ਦੇ ਅਰਥਾਂ ਦੀ ਪੁਸ਼ਟੀ ਵੀ ਕਰ ਕਿ ਆਪਣੇ ਵਿਚਾਰਾਂ ਤੇ, ਆਪਣੇ ਪੰਜੇ ਭੂਤਾਂ ਤੇ ਤੇ ਪੰਜੇ ਦਵੈਸ਼ਾਂ ਤੇ ਤੇ ਪੰਜੇ ਤੱਤਾਂ ਤੇ ਕਿਸ ਤਰ੍ਹਾਂ ਕੰਟਰੋਲ ਕਰਨਾ ਹੈ। ਐਵੇਂ ਤੂੰ ਚਰਚ ਜਾਣਾ ਤਾਂ ਬਾਈਬਲ ਦੇ ਸਿਧਾਂਤਾਂ ਨੂੰ ਸਮਝ ਕਿ ਹਜ਼ਰਤ ਯਿਸੂ ਜੀ ਨੇ ਕਿਹੜੇ ਕਿਹੜੇ ਜੀਵਨ ਦੇ ਵਿੱਚ ਕਿਹੜੇ ਸਿਧਾਂਤ ਕਿਵੇਂ ਦਿੱਤੇ ਨੇ ਤੇ ਆਪਣੇ ਜੀਵਨ ਨੂੰ ਕਿਵੇਂ ਉਹਨਾਂ ਤੇ ਤੋਰਨਾ ਹੈ। ਐਵੇਂ ਤੂੰ ਮਸੀਤ ਜਾਣਾ ਹੈ, ਐਵੇਂ ਸ਼੍ਰੀ ਹਜ਼ਰਤ ਮੁਹੰਮਦ ਸਾਹਿਬ ਜੀ ਦੇ ਕਥਨਾਂ ਤੇ ਚੱਲ, ਉਹਨਾਂ ਦੀਆਂ ਕੁਰਬਾਨੀਆਂ ਤੇ ਚੱਲ, ਉਹਨਾਂ ਦੇ ਦਿੱਤੇ ਹੋਏ ਸਿਧਾਂਤਾਂ ਤੇ ਚੱਲ ਕਿ ਹਜ਼ਰਤ ਮੁਹੰਮਦ ਸਾਹਿਬ ਨੇ ਕਿਵੇਂ ਮੋਮ ਦੇ ਤੇ ਈਮਾਨ ਤੇ ਰਹਿਣ ਦੀ ਸਿੱਖਿਆ ਦਿੱਤੀ ਹੈ। ਐਵੇਂ ਹੀ ਸਾਰੇ ਪੈਗੰਬਰਾਂ ਨੂੰ ਨਤਮਸਤਕ ਹੁੰਦਾ ਰਹਿ, ਪਰਮਾਤਮਾ ਜੀ ਦਾ ਰਾਸਤਾ ਮਿਲ ਜਾਏਗਾ। ਆਪਣੇ ਜੀਵਨ ਦੇ ਵਿੱਚ ਸੱਚ ਦੀ ਪਛਾਣ ਕਰ।